ਜ਼ਿਲ੍ਹਾ mansa ਦੇ budhlada ਵਿੱਚ ਨਹਿਰ ਦੇ ਵਿੱਚ ਪਾੜ ਪੈ ਗਿਆ। ਇੱਥੇ ਪਿੰਡ ਬਛੂਆਣਾ ਦੇ ਵਿੱਚ ਨਹਿਰ ਵਿੱਚ ਪੰਜਾਹ ਫੁੱਟ ਦਾ ਪਾੜ ਪਿਆ। ਜੀ ਹਾਂ, ਦੋ ਸੌ ਏਕੜ ਦੇ ਕਰੀਬ ਫਸਲ ਬਰਬਾਦ ਹੋ ਗਈ ਹੈ। ਪਿੰਡ ਵਾਲਿਆਂ ਦਾ ਪ੍ਰਸ਼ਾਸਨ ਤੇ ਇਲਜ਼ਾਮ ਹੈ, ਨਹਿਰ ਦੀ ਸਫਾਈ ਨਾ ਕਰਵਾਉਣ ਕਰਕੇ ਹੀ ਇਹ ਪਾੜ ਪਿਆ। ਸੋ ਜ਼ਿਲ੍ਹਾ mansa ਦੇ budhlada ਵਿੱਚ ਜਿਸ ਕਦਰ ਹਾਲਾਤ ਬਣੇ ਨੇ, ਤਸਵੀਰਾਂ ਤੁਹਾਨੂੰ ਲਗਾਤਾਰ ਇਸੇ ਸਵੇਰ ਤੋਂ ਦਿਖਾ ਰਿਹਾ ਕਿ ਇਸ ਕਦਰ ਥਾਂ ਥਾਂ ਤੇ ਕਈ ਥਾਵਾਂ ਤੇ ਇਸੇ ਤਰ੍ਹਾਂ ਪਾੜ ਪੈਣ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ। ਪਿੰਡ ਬਛੂਆਣਾ ਦੇ ਵਿੱਚ ਇੱਥੇ ਪਾੜ ਪਿਆ, ਦੋ ਸੌ ਏਕੜ ਦੇ ਕਰੀਬ ਫਸਲ ਇਸ ਨਾਲ ਬਰਬਾਦ ਹੋ ਗਈ ਹੈ, ਜਿਸ ਕਦਰ ਇੱਥੇ ਪਾਣੀ ਹੀ ਪਾਣੀ ਭਰਿਆ। ਪਿੰਡ ਬਛੂਆਣਾ ਦੀ ਇਹ ਤਸਵੀਰ ਹੈ, ਪੰਜਾਹ ਫੁੱਟ ਨਹਿਰ ਵਿੱਚ ਪਾੜ ਪਿਆ। ਸੋ ਪਿੰਡ ਵਾਲਿਆਂ ਵੱਲੋਂ ਪ੍ਰਸ਼ਾਸਨ ਤੇ ਇਸ ਮੌਕੇ ਤੇ ਇਲਜ਼ਾਮ ਲਗਾਏ ਗਏ ਨੇ, ਜਿਹਦਾ ਕਹਿਣਾ ਕਿ ਨਹਿਰ ਦੀ ਸਫਾਈ ਨਾ ਕਰਵਾਉਣ ਕਰਕੇ ਹੀ ਇੱਥੇ ਇਹ ਪਾੜ ਪਿਆ ਤੇ ਪਿੰਡ ਵਾਸੀ ਆਪਣੇ ਤੌਰ ਤੇ ਹੀ ਇੱਥੇ ਪਾੜ ਪੂਰਦੇ ਹੋਏ ਨਜ਼ਰ ਆ ਰਹੇ ਨੇ। ਸੋ ਜ਼ਿਲ੍ਹਾ mansa ਦੇ budhlada ਦੇ ਵਿੱਚ ਨਹਿਰ ਦੇ ਵਿੱਚ ਜੋ ਵੱਡਾ ਪਾੜ ਪਿਆ, ਤਸਵੀਰਾਂ ਦੇਖ ਸਕਦੇ ਹੋ, ਜਿਸ ਨਾਲ ਵੱਡਾ ਨੁਕਸਾਨ ਫਸਲਾਂ ਦਾ ਹੋਇਆ ਹੈ। ਪਿੰਡ ਬਛੂਆਣਾ ਦੀ ਇਹ ਤਸਵੀਰ ਹੈ, ਤਕਰੀਬਨ ਪੰਜਾਹ ਫੁੱਟ ਦਾ ਇਹ ਪਾੜ ਪਿਆ, ਜਿਸ ਨੂੰ ਆਪ ਹੀ ਪਿੰਡ ਵਾਸੀ ਪੂਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਇੱਥੇ ਪ੍ਰਸ਼ਾਸਨ ਦੀ ਜਿਹੜੀ ਅਣਦੇਖੀ ਹੈ, ਉਸ ਦੇ ਚਲਦਿਆਂ ਵੀ ਇਲਜ਼ਾਮ ਜਿਹੜੇ ਪਿੰਡ ਵਾਸੀ ਲਗਾ ਰਹੇ ਨੇ, ਨਾਰਾਜ਼ਗੀ ਪ੍ਰਗਟਾਉਂਦੇ ਨਜ਼ਰ ਆਏ ਨੇ। ਮਨੀਸ਼ ਸਾਡੇ ਨਾਲ ਇਸ ਵੇਲੇ ਬਠਿੰਡਾ ਤੋਂ ਜੁੜ ਚੁੱਕੇ ਨੇ। ਮਨੀਸ਼, ਜਿਸ ਤਰ੍ਹਾਂ ਦੇ ਨਾਲ ਅਸੀਂ ਲਗਾਤਾਰ ਤਸਵੀਰਾਂ ਵੇਖ ਰਹੇ ਹਾਂ, ਕਿਸ ਕਦਰ ਪਾੜ ਕਈ ਕਈ ਫੁੱਟ ਦਾ ਪਿਆ ਹੈ, ਲੇਕਿਨ ਇੱਥੇ ਪ੍ਰਸ਼ਾਸਨ ਦੀ ਲਾਪਰਵਾਹੀ ਕਹਿ ਲਈਏ ਜਾਂ ਪ੍ਰਸ਼ਾਸਨ ਦਾ ਅਣਗਹਿਲਾਪਣ ਜਿਹੜਾ ਹੈ ਉਹ ਵੱਡੀ ਵਜ੍ਹਾ ਬਣ ਰਿਹਾ ਹੈ ਕਿ ਲੋਕ ਬੜੇ ਪਰੇਸ਼ਾਨ ਨੇ। ਨਵਦੀਪ, ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ?
ਬਿਲਕੁਲ ਰਾਧਾ, ਦੁਬਾਰਾ ਸਵਾਲ ਕਰਨਾ।
ਜੀ ਜੀ ਨਵਦੀਪ।
ਰਾਧਾ, ਦੱਸਣਾ ਚਾਹਾਂਗਾ ਕਿ mansa ਜ਼ਿਲ੍ਹੇ ਅੰਦਰ ਪਿਛਲੇ ਦੋ ਦਿਨਾਂ ਤੋਂ ਪੈ ਰਹੀ ਬਰਸਾਤ ਜਿੱਥੇ ਜ਼ਿਲ੍ਹਾ ਵਾਸੀਆਂ ਲਈ ਆਫਤ ਬਣੀ ਹੋਈ ਹੈ, ਉੱਥੇ ਹੀ budhlada ਕਸਬੇ ਦੇ ਦੋ ਪਿੰਡਾਂ ਵਿੱਚ ਵੱਖ-ਵੱਖ ਨਹਿਰਾਂ ਵਿੱਚ ਪਾੜ ਪਿਆ। ਪਹਿਲਾਂ ਜਿੱਥੇ ਬਛੂਆਣਾ ਦੇ ਵਿੱਚ ਤੀਹ ਫੁੱਟ ਦੇ ਕਰੀਬ ਹੈ ਜਿਹੜਾ ਪਾੜ ਪਿਆ ਹੈ ਅਤੇ ਦੋ ਸੌ ਏਕੜ ਤੋਂ ਜ਼ਿਆਦਾ ਜਿਹੜੀ ਨਰਮੇ ਅਤੇ ਝੋਨੇ ਦੀ ਜਿਹੜੀ ਫਸਲ ਹੈ ਉਹ ਬਰਬਾਦ ਹੋਈ ਹੈ। ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੋਲਦੀ ਹੈ, ਉੱਥੇ ਹੀ ਪਿੰਡ ਦਰਿਆਪੁਰ ਦੇ ਵਿੱਚ ਵੀ ਜਿਹੜਾ ਕਲੀਪੁਰ ਪਿੰਡ ਹੈ, ਦਰਿਆਪੁਰ ਰਜਵਾਹਾ ਹੈ, ਕਲੀਪੁਰ ਪਿੰਡ ਦੇ ਨਜ਼ਦੀਕ ਜਿਹੜਾ ਪੈਂਤੀ ਫੁੱਟ ਦੇ ਕਰੀਬ ਪਾੜ ਪਿਆ, ਉੱਥੇ ਵੀ ਦੋ ਸੌ ਤੋਂ ਜ਼ਿਆਦਾ ਏਕੜ ਜਿਹੜੀ ਫਸਲ ਹੈ ਕਿਸਾਨਾਂ ਦੀ ਬਰਬਾਦ ਹੋਈ ਹੈ ਔਰ ਅਜੇ ਤੱਕ ਦੋ ਘੰਟੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ ਜਿਹੜੇ ਦੋਨਾਂ ਜਗ੍ਹਾ ਤੇ ਪਾੜ ਪਿਆ ਔਰ ਪਿੰਡ ਵਾਸੀ ਆਪਣੇ ਪੱਧਰ ਤੇ ਜ਼ਰੂਰ ਪਾੜ ਨੂੰ ਪੂਰਨ ਦੀਆਂ ਗੱਲਾਂ ਕਰ ਰਹੇ ਆ ਔਰ ਕੋਸ਼ਿਸ਼ਾਂ ਵੀ ਲਗਾਤਾਰ ਕੀਤੀਆਂ ਜਾ ਰਹੀਆਂ ਨੇ, ਪਰ ਜ਼ਿਲ੍ਹਾ ਪ੍ਰਸ਼ਾਸਨ ਅਜੇ ਤੱਕ ਜਿਹੜਾ ਮੂਕ ਦਰਸ਼ਕ ਬਣਿਆ ਹੋਇਆ ਹੈ ਔਰ ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਕਿ ਹੜ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਪਰ ਜਦੋਂ ਇਹ ਬਰਸਾਤ ਪਈ ਹੈ ਤਾਂ ਇਹਨਾਂ ਪ੍ਰਬੰਧਾਂ ਦੀ ਪੋਲ ਖੁੱਲੀ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਜਿਹੜੇ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਸੀਗੇ। ਹੁਣ ਪਿੰਡ ਵਾਸੀ ਜ਼ਰੂਰ ਹੈ ਆਪਦੇ ਤਰਫੋਂ ਜਿਹੜਾ ਇਸ ਨੂੰ ਜਿਹੜਾ ਬਾੜਾਂ ਨੂੰ ਹੜ੍ਹਾਂ ਨੂੰ ਜਿਹੜੇ ਪਾੜ ਪਏ ਹੈ ਉਹਨਾਂ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਔਰ ਦੂਸਰੇ ਪਾਸੇ ਗੁਰਨੇ ਜਿਹੜੀ ਡਰੇਨ ਨਾਲਾ ਜਾਂਦਾ, ਉਸ ਦੇ ਵਿੱਚ ਵੀ ਜਿਹੜੀਆਂ ਬੂਟੀਆਂ ਫਸੀਆਂ ਹੋਈਆਂ ਸੀ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੂਟੀਆਂ ਵੀ ਜਿਹੜੀਆਂ ਨਹੀਂ ਜਿਹੜੀਆਂ ਸਾਫ਼ ਕਰਵਾਈਆਂ ਗਈਆਂ ਸੀ, ਉਸ ਨੂੰ ਲੈ ਕੇ ਵੀ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਵੱਲੋਂ ਕੱਲ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਾਫੀ ਝਾੜ ਲਗਾਈ ਹੈ। ਉਸ ਤੋਂ ਬਾਅਦ ਰਾਤੀ ਗਿਆਰਾਂ ਵਜੇ ਦੇ ਕਰੀਬ ਜੇਸੀਬੀ ਲਗਾ ਕੇ ਪਿੰਡ ਵਾਸੀਆਂ ਵੱਲੋਂ, ਉਹ ਵੀ ਬੀਬਾ ਹਰਸਿਮਰਤ ਕੌਰ ਬਾਦਲ ਦੇ ਯਤਨਾਂ ਸਦਕਾ ਹੀ ਜਿਹੜਾ ਉਸ ਜਿਹੜੀ ਡਰੇਨ ਨੂੰ ਵੀ ਸਾਫ਼ ਕੀਤਾ ਜਾ ਰਿਹਾ, ਪਰ ਜ਼ਿਲ੍ਹਾ ਪ੍ਰਸ਼ਾਸਨ ਅਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਦੀ ਕੋਈ ਵੀ ਐਕਟੀਵਿਟੀ ਦਿਖਾਈ ਨਹੀਂ ਦੇ ਰਹੀ। ਜੀ ਰਾਧਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਨਵਦੀਪ ਫਿਲਹਾਲ ਦੀ ਜਾਣਕਾਰੀ ਲਈ। ਲੇਕਿਨ ਇੱਥੇ ਜਿਸ ਕਦਰ ਲੋਕ ਮੁਸ਼ਕਿਲ ਵਿੱਚ ਨੇ, ਆਪ ਹੀ ਇਸ ਪਾੜ ਨੂੰ ਪੂਰਦੇ ਹੋਏ ਨਜ਼ਰ ਆਏ ਨੇ, ਉੱਥੇ ਹੀ ਪ੍ਰਸ਼ਾਸਨ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵੀ ਇਲਜ਼ਾਮ ਲਗਾਉਂਦੇ ਨਜ਼ਰ ਆਏ ਨੇ।